ਪਿਆਰ ਦਾ ਰਿਸ਼ਤਾ ਦੋ ਰੂਹਾਂ ਦਾ ਰਿਸ਼ਤਾ ਮੰਨਿਆ ਜਾਂਦਾ ਏ, ਪਰ ਕੁਝ ਲੋਕ ਇਸ ਪਵਿੱਤਰ ਰਿਸ਼ਤੇ ਨੂੰ ਬੁਰੀ ਤਰ੍ਹਾਂ ਰੋਂਦ ਕੇ ਰੱਖ ਦਿੰਦੇ ਨੇ। ਅਜਿਹੀ ਇੱਕ ਵਾਰਦਾਤ ਸਾਹਮਣੇ ਆਈ ਹੈ ਗੁਰਦਾਸਪੁਰ ਦੇ ਥਾਣਾ ਡੇਰਾ ਬਾਬਾ ਨਾਨਕ ਦੇ ਇੱਕ ਪਿੰਡ ਤੋਂ, ਜਿੱਥੇ ਇੱਕ ਪ੍ਰੇਮੀ ਨੇ ਧੋਖੇ ਨਾਲ ਆਪਣੀ ਪ੍ਰੇਮਿਕਾ ਨੂੰ ਆਪਣੇ ਦੋਸਤ ਦੇ ਘਰ ਬੁਲਾ ਕੇ ਸਾਰੀ ਰਾਤ ਆਪਣੇ 5 ਦੋਸਤਾਂ ਨਾਲ ਮਿਲ ਕੇ Gangrape ਕੀਤਾ। ਮਾਂ-ਬਾਪ ਦਾ ਸਾਇਆ ਸਿਰ ਤੇ ਨਾ ਹੋਣ ਕਰਕੇ ਸਾਰੇ ਘਰ ਦੀ ਜ਼ਿੰਮੇਵਾਰੀ ਇਸ ਪੀੜਤਾ ਦੇ ਸਿਰ ਤੇ ਸੀ, ਜੋ ਕਿ ਹੁਣ ਇਨਸਾਫ ਦੀ ਗੁਹਾਰ ਲਗਾ ਰਹੀ ਹੈ। ਪੀੜਤਾ ਦਾ ਦੋਸ਼ ਹੈ ਕਿ ਉਸਦੇ ਰਾਜਨ ਨਾਮ ਦੇ ਲੜਕੇ ਨਾਲ ਪ੍ਰੇਮ ਸੰਬੰਧ ਸਨ, ਜਿਸ ਨੇ ਉਸ ਨੂੰ ਧੋਖੇ ਨਾਲ ਆਪਣੇ ਦੋਸਤ ਦੇ ਘਰ ਬੁਲਾਇਆ ਅਤੇ ਆਪਣੇ ਦੋਸਤਾਂ ਨਾਲ ਮਿਲ ਕੇ ਉਸ ਦਾ ਬਲਾਤਕਾਰ ਕੀਤਾ।
ਛੇ ਜਣੇ ਸੀ, ਪਿੰਡ ਨਿੱਕੋਸਰਾਂ ਦਾ ਰਾਜਾ, ਉਹਨੇ ਮੈਨੂੰ ਬੁਲਾਇਆ, ਬਾਕੀ ਆਪਣੇ ਉਹਨੇ ਦੋਸਤ ਸੱਦੇ।
ਕੀ ਤੁਹਾਡੇ ਮਾਤਾ ਪਿਤਾ ਹੈ ਨੇ?
ਨਹੀਂ ਹੈਗੇ। ਜ਼ਬਰਦਸਤੀ ਕੀਤੀ, ਰਾਤ ਰੱਖਿਆ ਉਹਨੇ ਕਿਸੇ ਮੁੰਡੇ ਦੇ ਘਰੇ। ਤਿੰਨਾਂ ਦੇ ਨਾਂ ਦਾ ਪਤਾ, ਤਿੰਨ ਦੇ ਨਾਂ ਦਾ ਨਹੀਂ ਪਤਾ। ਉਹ ਰਾਜਾ ਵਾ ਜਿਹੜਾ, ਉਹਦੇ ਨਾਲ ਪਹਿਲਾਂ ਰਿਲੇਸ਼ਨ ਹੈਗੇ ਸੀ, ਬਾਅਦ ਵਿੱਚ ਉਹਨੇ ਧੋਖਾ ਕੀਤਾ ਮੇਰੇ ਨਾਲ।
ਕੀ ਸਜ਼ਾ ਚਾਹੁੰਦੇ ਹੋ ਤੁਸੀਂ ਉਹਨਾਂ ਖਿਲਾਫ?
ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਹੈਰਾਨੀ ਹੁੰਦੀ ਹੈ ਇਹ ਵੇਖ ਕੇ ਕਿ ਕਿਵੇਂ ਕੋਈ ਰਿਸ਼ਤਿਆਂ ਨੂੰ ਇੰਜ ਤਾਰ-ਤਾਰ ਕਰ ਸਕਦਾ ਏ। ਪੁਲਿਸ ਨੇ ਪੀੜਿਤਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਏ ਅਤੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਏ ਅਤੇ ਤਿੰਨ ਦੋਸ਼ੀ ਫਿਲਹਾਲ ਫਰਾਰ ਦੱਸੇ ਜਾ ਰਹੇ ਨੇ। ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਦਾ ਨਾਮ ਰਾਜਨ, ਗੁਰਪ੍ਰੀਤ ਸਿੰਘ ਰੂਬਲ ਅਤੇ ਵਜ਼ੀਰ ਸਿੰਘ ਹੈ ਅਤੇ ਪੰਮਾ, ਗੋਪਾ, ਜਗਰੂਪ ਸਿੰਘ ਨਾਮ ਦੇ ਤਿੰਨ ਹੋਰ ਦੋਸ਼ੀ ਫਰਾਰ ਨੇ। ਪੁਲਿਸ ਨੇ ਫਰਾਰ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਅਤੇ ਪੁਲਿਸ ਮੁਤਾਬਕ ਪੀੜਤਾ ਦਾ ਮੈਡੀਕਲ ਹੋਣ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ।
ਪੀੜਤ ਲੜਕੀ ਜਿਸ ਨਾਲ 376 ਡੀ ਦਾ ਪਰਚਾ ਦਰਜ ਕੀਤਾ ਗਿਆ, ਜਿਹਦੇ ਨਾਲ Gangrape ਹੋਇਆ, ਉਹਦੇ ਵਿੱਚ 6 ਲੜਕੇ ਨੇ ਦੋਸ਼ੀ ਨੇ, ਜਿਨ੍ਹਾਂ ਨੇ ਪੀੜਤ ਲੜਕੀ ਨਾਲ Rape ਕੀਤਾ। ਬਾਕੀ ਤਿੰਨ ਜਿਹੜੇ ਦੋਸ਼ੀ ਨੇ ਉਹਨਾਂ ਦੀ ਅਰੈਸਟ ਹੋ ਚੁੱਕੀ ਆ। ਤਿੰਨ ਦੀ ਜਿਹੜੀ ਆ ਉਹ ਛਾਪੇਮਾਰੀ ਕੀਤੀ ਜਾ ਰਹੀ ਹੈ। ਬਾਕੀ ਅੰਡਰ ਇਨਵੈਸਟੀਗੇਸ਼ਨ ਕੰਮ ਚੱਲ ਰਿਹਾ ਹੈ। ਜਲਦੀ ਤੋਂ ਜਲਦੀ ਜਿਹੜੇ ਤਿੰਨ ਦੋਸ਼ੀ ਹੋਰ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਨ ਦੀ ਕੋਸ਼ਿਸ਼ ਕੀਤੀ ਜਾਏਗੀ। ਸਿਵਲ ਹਸਪੀਟਲ ਵਿੱਚ ਇਹਦਾ ਮੈਡੀਕਲ ਮੁਲਾਜ਼ਾ ਇਹਦਾ ਹੋਇਆ, ਪੂਰਾ ਮੈਡੀਕਲ ਹੋਇਆ ਹੈ।